ਲੈ ਵੀ ਮਿੱਤਰੋ, ਜਮਦੂਤ ਦਾ ਝੋਟਾ ਇੱਕ ਹੋਰ ਰੈਡੀ ਹੋ ਗਿਆ, ਕਿਉਂਕਿ ਤਿਆਰ ਤਾਂ ਹੋਈ ਜਾਂਦੇ ਹੁੰਦੇ ਨੇ ਟਰੈਕਟਰ। ਤੇ ਅੱਜ ਤੁਹਾਨੂੰ ਜਮਦੂਤ ਦਾ ਝੋਟਾ ਲੈ ਕੇ ਆਇਆ। ਟਰੈਕਟਰ ਹੈਗਾ ਵੀ ਝੋਟਾ, ਕਿਉਂਕਿ ਟਾਇਰ ਟੂਰ ਵੱਡੇ ਪਾਏ ਹੋਏ ਆ। ਬਾਕੀ ਇੰਜਨ ਪਾਵਰ ਵਗੈਰਾ ਸਾਰਾ A to Z, ਜਿੰਨਾ ਖਰਚਾ ਆ ਗਿਆ ਟਰੈਕਟਰ ਦੇ ਉੱਤੇ ਆਪਾਂ ਸਾਰਾ ਦੱਸਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਮਾਲਵਾ ਟਰੈਕਟਰ ਨੂੰ ਸਬਸਕ੍ਰਾਈਬ ਕਰ ਲਓ। ਤੇ ਇਹ ਕਿੱਥੇ ਤਿਆਰ ਹੋਇਆ ਨਾਟਕ ਨਾਲ ਤੁਹਾਨੂੰ ਆਪਾਂ ਸਾਰੀ ਡਿਟੇਲ ਦੇ ਵਿੱਚ ਦੱਸਾਂਗੇ ਵੀ ਕਿਹੜੀ ਜਗ੍ਹਾ ਤੇ ਕੀ ਕੀ ਕੁਝ ਹੋਇਆ ਟਰੈਕਟਰ ਦਾ ਸਾਰਾ A to Z ਵਿੱਚ ਨਾ, ਜਿੰਨੇ ਰੁਪਏ ਲੱਗੇ, ਮਤਲਬ ਕਿ ਨਵੇਂ ਨਾਲੋਂ ਵੱਧ ਰੁਪਏ ਜਿਹੜੇ ਉਨਾਹਠ ਗਿਆਰਾਂ ਫੋਰਡ ਤੇ ਮੋਡੀਫਿਕੇਸ਼ਨ ਦੇ ਉੱਤੇ ਟਰੈਕਟਰ ਕਹਿੰਦੀ ਵੀ ਲੱਗ ਜਾਂਦੇ ਨੇ। ਬਾਕੀ ਆਪਣੇ ਨਾਲ ਸੁੱਖਾ ਹੋਊ ਭਾਈ ਰੂਪੇ ਵਾਲਾ, ਤੇ ਆ ਜਾ ਵੀ ਸੁੱਖਿਆ, ਹੋਰ ਠੀਕ ਆ?
ਠੀਕ ਆ ਬਾਈ।
ਤੇ ਘਰ ਤਾਂ ਰੈਡੀ ਫਿਰ ਝੋਟਾ ਹੈ?
ਹੋਰ ਹਾਂ, ਬਹੁਤ ਟਾਈਮ ਹੋ ਗਿਆ ਸੀ ਇਹਨੂੰ ਖੜੇ ਨੂੰ ਯਾਰ।
ਠੀਕ ਆ, ਬਹੁਤ ਟਾਈਮ ਹੋ ਗਿਆ ਜਿਨ੍ਹਾਂ ਨੂੰ ਖੜੇ ਨੂੰ।
ਹਾਂ
ਤੇ ਇਹਦੇ ਫਿਰ ਹੁਣ ਮੈਨੂੰ ਲਾ ਸਾਰੇ ਜਿੰਨੇ ਟਰੈਕਟਰ ਤਿਆਰ ਹੋਏ ਨੇ, ਆਹ ਵੱਡੇ ਟਾਇਰ ਇਹਦੇ ਨੇ ਹਨਾ?
ਹਾਂ, ਇਹ ਸਭ ਤੋਂ ਚੌੜੇ ਟਾਇਰ ਇਹਦੇ ਆ ਇਹ।
ਠੀਕ ਆ।
ਹੂੰ।
ਤੇ ਜੇ ਗੱਲ ਕਰੀਏ ਆਪਾਂ ਇਹਦੇ ਮਤਲਬ ਕਿ ਟਰੈਕਟਰ ਦੀ, ਇਹ ਟਰੈਕਟਰ ਕਿਹੜੇ ਪਿੰਡੋਂ ਆਇਆ ਸੀ ਆਪਣੇ ਕੋਲੇ?
ਇਹ ਤਲਵੰਡੀ ਤੋਂ ਆ, ਜਿਹੜਾ ਲੁਧਿਆਣੇ ਕੋਲ ਤਲਵੰਡੀ ਆ।
ਤਲਵੰਡੀ ਤੋਂ ਆਗਾ। ਅੱਛਾ, ਲੁਧਿਆਣੇ ਕੋਲੇ ਤਲਵੰਡੀ ਆ, ਉੱਥੋਂ ਦਾ।
ਹਾਂ, ਉਹ ਤਲਵੰਡੀ ਤੋਂ ਬਾਈ ਗੋਰੇ ਦਾ ਇਹ।
ਠੀਕ ਆ। ਤੇ ਹੁਣ ਆਪਾਂ ਨੂੰ ਪ੍ਰੋਪਰ ਡਿਟੇਲ ਦੇ ਵਿੱਚ ਇਹ ਦੱਸ ਦੇ ਵੀ ਦਾ ਆਪਾਂ ਨੇ ਕੀ ਕੀ ਕੰਮ ਕੀਤਾਗਾ
ਇਹਦਾ ਯਾਰ ਮੂਹਰ ਤੋਂ ਲੈ ਕੇ ਮਗਰ ਤੱਕ ਸਾਰਾ ਕੀਤਾ। ਇੰਜ ਹਾਂ, ਇੰਜਨ ਇੰਜਨ ਗੇਅਰ ਦਾ ਨਹੀਂ ਕੀਤਾ ਆਪਾਂ, ਦੂਜੇ ਉੱਤੋਂ ਮੋਡੀਫਿਕੇਸ਼ਨ ਦਾ ਸਾਰਾ ਆਪਾਂ ਕੀਤਾ ਫੁੱਲ।
ਸਾਰਾ A to Z। Okay, ਮੋਡੀਫਿਕੇਸ਼ਨ ਇੱਥੋਂ ਭਾਈ ਰੂਸ ਕਹਿੰਦੀ ਰੂਪ ਐਗਰੋ ਤੋਂ ਹੋਇਆ, ਬਾਕੀ ਇੰਜਨ ਗੇਅਰ ਦਾ ਪਿੱਛੋਂ ਹੋ ਕੇ ਆਇਆਗਾ।
ਹਾਂ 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 ਹਾਂ, ਇੰਜਨ ਗੇਅਰ ਦਾ ਇੰਜਨ ਚੇਂਜ ਕੀਤਾ ਸੀ ਉਹਨਾਂ ਨੇ।
ਠੀਕ ਆ, ਓਕੇ।
ਬਾਕੀ ਸਾਰਾ ਸ਼ੋਅ ਸ਼ੂ ਚੱਕਦੀ ਜਿਵੇਂ ਆਪਾਂ ਕਰਦੇ ਆ।
ਇੰਜਨ, ਅੱਛਾ, ਇੰਜਨ ਸੋਨਾਲੀਕਾ ਵਾਲਾ ਇਹਨਾਂ ਦੇ ਇੱਕੋ ਹੀ ਆ ਬਲਾਕ, ਨਵਾਂ ਜਮਾਂ ਪੇਟੀ ਬੰਦ ਧਰਿਆ ਹੋਇਆ ਤੇ।
ਹਾਂ, ਇੱਕੋ ਹੀ ਆ ਸੋਨਾਲੀਕਾ ਵਾਲਾ। ਹਾਂ ਹਾਂ, ਹਿੱਸਾ ਤੇ ਆਹ ਇੰਜਨ ਦੋਨੇ ਸੋਨਾਲੀਕਾ ਵਾਲੇ ਲਾ ਕੇ ਆਈ ਆਇਆ ਸੀ ਆਪਣੇ ਕੋਲ ਉਦੋਂ।
ਠੀਕ ਆ, ਐ ਐਵੇਂ ਜੁੱਕਰੀ ਆਇਆ ਸੀਗਾ।
ਹਾਂ ਹਾਂ ਹਾਂ।
ਬਾਕੀ ਆ ਉੱਤਰਲੀ ਮੋਡੀਫਿਕੇਸ਼ਨ ਆਪਾਂ ਨੇ ਕੀਤੀ ਇੱਥੇ।
ਬਾਕੀ ਹਾਂ, ਇਹਦੇ ਇੱਕ ਵੱਡੀ ਗੱਲ, ਇਹਦੇ ਨੋਵੋ ਵਾਲੇ, ਅਰਜਨ ਨੋਵੋ ਵਾਲੇ ਪੈਡਲ ਲੱਗੇ ਹੋਏ ਇਹਦੇ।
ਹੈਂ, ਠੀਕ ਆ। ਮੜਾ ਬਿੰਦਰਾ ਨੇੜੇ ਆ ਜਾ, ਦਿਖਾ ਦੇ ਪੈਡਲ ਆਹ ਚੀਜ਼।
ਅਰਜਨ ਨੋਵੋ ਵਾਲੇ, ਹਾਂ, ਉੱਪਰੋਂ ਪੈਡਲ ਹੋਏ ਵੇ ਆ ਇਹ।
ਠੀਕ ਆ, ਇਹ ਉੱਪਰੋਂ ਕਰਤੇ ਪੈਡਲ।
ਹਾਂ, ਅਰਜਨ ਨੂੰ।
ਠੀਕ ਆ, ਮਤਲਬ ਕਿ ਇੱਧਰਲਾ ਉਹ ਜੂੜ ਵੜਤਾ ਇਹਦਾ ਨਾਟਕ ਨਾਲ ਪਹਿਲਾਂ ਹੁੰਦਾਗਾ।
ਹਾਂ ਹਾਂ, ਦੂਜੀ ਗੱਲ ਇਹਦਾ ਸਟੀਅਰਿੰਗ ਉੱਪਰ ਨੀਚੇ ਹੁੰਦਾ।
ਹੈਂ, ਮੜਾ ਉੱਪਰ ਬਹਿ ਕੇ ਦੱਸ, ਉੱਪਰ ਚੜ ਜਾ, ਸਾਰੀ ਡਿਟੇਲ ਚ ਸਮਝਾ ਦੇ ਗੱਲਬਾਤ ਕਿਵੇਂ ਕੀ ਕੁਛ ਕੀਤਾ ਨਾ।
ਇੱਕ ਤਾਂ ਸਟੀਅਰਿੰਗ ਉੱਪਰ ਨੀਚੇ ਹੁੰਦਾ, ਜਿਵੇਂ ਮਰਜ਼ੀ ਬੰਦਾ ਉੱਚੇ ਨੀ ਉੱਪਰ ਨੀਚੇ ਕਰ ਲਾ।
ਠੀਕ ਆ, ਓਕੇ, ਠੀਕ ਆ, ਹਾਂ,
ਠੀਕ ਹੈ, ਐਂ ਹੁੰਦਾ, ਐਂ ਹੁੰਦਾ ਸਟੀਅਰਿੰਗ ਦਾ। ਟਾਈਟ ਹੋਇਆ ਵਾ ਥੋੜਾ ਜਿਹਾ।
ਓਕੇ, ਹਾਂ, ਠੀਕ ਆ।
ਹਾਂ
ਉਹ ਖੁੱਲੀ ਨਹੀਂ ਸੀ ਚੂੜੀ ਤੇ ਹੁਣ ਪ੍ਰੋਪਰ ਖੁੱਲ ਗਈ ਇਹਦੇ।
ਹਾਂ, ਜਿੱਥੇ ਮਰਜ਼ੀ ਕਰ ਲੈ ਇਹਨੂੰ।
ਠੀਕ ਆ, ਜਿੱਥੇ ਮਰਜ਼ੀ ਐਡਜਸਟ ਕਰ ਲਾ ਬੰਦੇ ਦੇ ਹਿਸਾਬ ਨਾਲ।
ਹਾਂ, ਆ ਪੈਡਲ ਵੀ ਐ ਪੂਰੇ ਕੰਫਰਟੇਬਲ ਆ, ਇਹਨੇ ਰਹਿ ਲਿਆ।
ਠੀਕ ਆ। ਆ ਪੈਡਲ ਕਲੱਚ ਵਗੈਰਾ ਉੱਪਰੋਂ ਕਰਤੇ ਇਹ, ਜਿਵੇਂ ਹੁਣ ਨਵੇਂ ਟਰੈਕਟਰਾਂ ਦੇ ਆਉਂਦੇ ਨੇ ਉਵੇਂ ਜੋਕਰ ਹੋ ਗਿਆ।
ਹਾਂ ਹਾਂ ਹਾਂ, ਪੂਰੇ ਜਮਾ ਉਵੇਂ।
ਆ ਸਾਈਡ ਤੇ ਰੇਸ ਹੋ ਗਈ ਨਾ।
ਹਾਂ ਹਾਂ, ਉਵੇਂ ਸਾਈਡ ਤੇ ਰੇਸ਼ ਹੋ ਗਈ, ਸਾਈਡ ਗੇਅਰ।
ਠੀਕ ਹੈ, ਸਾਈਡ ਹੀ ਗੇਅਰ ਹੋ ਗਿਆ।
ਹਾਂ, ਪਹਿਲਾਂ ਨਹੀਂ ਨਹੀਂ, ਸਾਈਡ ਇੱਥੇ ਸਾਈਡ ਹੁੰਦਾ ਇਹ।
ਪਹਿਲਾਂ ਵੀ ਸਾਈਡ ਗੇਅਰ ਹੀ ਆਉਂਦਾ ਇਹ? ਹਾਂ, ਪਹਿਲਾਂ ਇੱਥੇ ਸਾਈਡ ਹੁੰਦੇ ਨੇ, ਹੁਣ ਇੱਥੇ ਪ੍ਰੋਪਰ ਹੋ ਗਿਆ।
ਹਾਂ ਹਾਂ, ਕੌ ਪੂਰਾ ਕੰਫਰਟੇਬਲ ਆ।
ਠੀਕ ਆ, ਓਕੇ।
ਹਾਂ, ਪੀਟਰ ਬੈਲਟ ਦੇ ਆ ਸ਼ੀਸ਼ੇ ਸ਼ੀਸ਼ੇ ਲੱਗੇ ਹੋਏ ਇਹਦੇ, ਬਾਹਰੋਂ ਆਏ ਬਾਈ, ਬਾਹਰੋਂ ਬਾਈ ਨੇ ਭੇਜੇ ਸੀਗੇ ਗੋਰੇ ਨੇ।
ਆਹ ਪੀਟਰ ਬੈਲਟ ਵਾਲੇ ਬਾਹਰੋਂ ਮੰਗਾਇਆ ਇਹ? ਠੀਕ ਹੈ, ਬਾਹਰੋਂ ਇਹ ਬਾਹਰ ਬਾਹਰਲੇ ਵੀਰਾਂ ਦਾ ਹੀ ਟਰੈਕਟਰ ਹੈਗਾ, ਇੰਪੋਰਟਡ ਕਰਵਾਏ ਨੇ।
ਹਾਂ ਬਾਹਰ, ਹਾਂ ਬਾਹਰਲੇ ਦੇ
ਠੀਕ ਆ, ਲੈ ਇਹ ਵੀ ਸ਼ੀਸ਼ੇ ਹੀ ਫਿਰ ਬਾਹਰੋਂ ਮਹਿੰਗੇ ਆਏ ਹੋਣਗੇ ਪੀਟਰ ਐਂਗਲ।
ਸ਼ੀਸ਼ੇ। ਹਾਂ ਬਾਹਰਲੇ, ਪਤਾ ਨਹੀਂ ਆਪਾਂ ਨੂੰ ਕਿੰਨੇ ਦੇ ਕਿੰਨੇ ਦੇ ਨੇ।
ਠੀਕ ਆ, ਉਧਰੋਂ ਹੀ ਆਏ ਨੇ।
ਸ਼ੋਅ ਆਪਾਂ ਉਵੇਂ ਜਿਵੇਂ ਚੱਕਦੀ ਕਰਦੇ ਹੁੰਦੇ ਉਵੇਂ।
ਠੀਕ ਆ, ਸੋ ਉਵੇਂ ਚੁੱਕਰੀ ਜਿਵੇਂ ਆਪਾਂ ਸਾਰੀ ਮਤਲਬ ਕਿ ਸਾਰੇ ਦੀ ਸਾਰੀ ਇਕੱਠੀ ਚੱਕਦੀ ਕਰਦੇ।
ਹਾਂ, ਸਾਰੇ ਟਰਬੋ ਲੱਗਿਆ ਹੋਇਆ ਇਹਦੇ, ਕੰਪਨੀ ਵਾਲੀ ਟਰਬੋ ਸੀਗਾ ਸਾਰਾ ਕੁਛ।
ਠੀਕ ਆ, ਉਹ ਕੰਪਨੀ ਵਾਈਡ ਹੀ ਆਇਆ ਹੋਇਆ ਸਾਰਾ।
ਬਾਕੀ ਸਾਰੀ ਮੋਡੀਫਿਕੇਸ਼ਨ, ਹਾਂ ਬਾਕੀ ਸਾਰੀ ਮੋਡੀਫਿਕੇਸ਼ਨ ਆਪਾਂ ਆਪ ਕਰੀ ਆ।
ਠੀਕ ਆ, ਓਕੇ। ਕੋਈ ਹੋਰ?
ਵੱਡੀ ਗੱਲ ਆ, ਵੱਡੀ ਗੱਲ ਤਾਂ ਇਹ ਪੈਡਲਾਂ ਚੋਂ ਤੇ ਆ ਪਲੇਟਫਾਰਮ ਖੁੱਲਾ, ਵਿੱਚੋਂ ਮਡਗਾਰਡ ਵੀ ਖੁੱਲੇ ਕਰੇ ਵੇ ਆਪਣੇ, ਤੇ ਪਲੇਟਫਾਰਮ ਪੂਰਾ ਡਬਲ ਲਾਇਆ ਵਾ ਵੱਡਾ।
ਹਾਂ, ਠੀਕ ਹੈ, ਓਕੇ। ਤੇ ਮੈਂ ਆ ਉਰੇ ਮਾੜਾ ਜਿਹਾ ਉਰੇ ਨੇੜੇ ਆ ਕੇ ਦਿਖਾ ਦੇ ਪਿੱਛੇ ਦੀ। ਤੇ ਆਹ ਚੀਜ਼ ਮਗਰਾਟਾਂ 'ਚ ਬਹੁਤ ਵਿੱਥ ਪਾਤੀ ਨਾ, ਇਧਰੋਂ ਦੋ ਦੋ, ਮਤਲਬ ਕਿ ਦੋ ਦੋ ਇੰਚੀ ਆਹ ਚੀਜ਼ਾਂ ਤੋਂ ਮਗਰਾਟ ਖੁੱਲੇ ਹੋ ਗਿਆ ਟਰੈਕਟਰ ਹੋਰ, ਹੈਨਾ?
ਹਾਂ, ਦੋ ਦੋ ਇੰਚੀ, ਚਾਰ ਇੰਚੀ ਵੱਡੇ ਹੋ ਜਾਂਦੇ ਸੀ। ਹਾਂ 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 ਹਾਂ, ਵਾਧੂ ਵਾਧੂ।
ਨਾ ਇੱਧਰ ਵੀ ਥਾਂ ਬਹੁਤ ਰਹੇਗਾ ਅੰਦਰ ਦੀ ਨਾ। ਹੂੰ, ਤੇ ਆਹ ਹੁੱਕ ਵਗੈਰਾ ਫਿਰ ਇਹ?
ਇਹ ਹੁੱਕ ਇਹ ਹੁੱਕ ਆਪਾਂ ਨੂੰ ਪਿੱਛੋਂ ਹੀ ਲੱਗੀ ਵੀ ਸੀ ਇਹ। ਆਹ ਹੁੱਕ ਤੇ ਫੱਟੀ ਇਹ ਬਾਹਰਲੀ ਆ, ਇਹ ਇਹ ਉਹਦੀ ਹੈ, ਉਹਦੀ ਬੈਲਾਰੂਸ ਦੀ।
ਠੀਕ ਹੈ, ਓਕੇ। ਹਾਂ, ਇਹ ਬੈਲਾਰੂਸ ਦੀ ਹੈ ਬਾਈ, ਲਾਰਸ ਕਹਿ ਦਿੰਦੇ ਆਪਾਂ, ਉਹਦੀ ਫੱਟੀ।
ਹਾਂ, ਬੈਲਾਰੂਸ। ਹਾਂ,
ਆਹ ਹੁੱਕ ਤਾਂ ਮਤਲਬ ਇਹਨਾਂ ਨੂੰ ਆਉਂਦੀ ਹੋਈ ਹੈ ਨਾ। ਇਹ ਪਚੱਤਰ ਗਿਆਰਾਂ ਦੇ ਵੀ ਦੇਖੀ ਮੈਂ ਦੋ ਤਿੰਨ ਦੇ ਲੱਗੀ ਲਗਾਈ ਐਵੇਂ ਜੁੱਕਰ, ਇਹਨਾਂ ਦੇ ਉਹ ਦੂਜੀ ਆਉਂਦੀ ਹੁੰਦੀ ਸੀ, ਪਰ ਇਹ ਉਹ ਹੁੱਕ ਆ ਗਈ ਪਚੱਤਰ ਗਿਆਰਾਂ ਦੇ।
ਨਹੀਂ ਨਹੀਂ, ਇਹ ਨਹੀਂ ਆਉਂਦੀ। ਹਾਂ, ਉਹਨਾਂ ਦੇ ਆਉਂਦੀ ਸ਼ਾਇਦ। ਹਾਂ ਹਾਂ
ਬੰਦਾ ਇੱਥੋਂ ਬੈਠਾ ਬੈਠਾ ਹੀ ਇਹ ਟਰਾਲੀ ਵਗੈਰਾ ਇਕੱਲੀ ਪਾ ਸਕਦਾ ਰਾਡ ਦਾ, ਹਨਾ?
ਹਾਂ ਹਾਂ। ਪੀ ਉਹਦੇ ਹਾਲੈਂਡ ਦੇ ਇੰਡੀਕੇਟਰ ਆ, ਇੰਡੀਕੇਟਰ ਹਾਲੈਂਡ।
ਠੀਕ ਆ, ਹੋਂਡੀ ਹਾਲੈਂਡ ਵਾਲੇ ਹੋ ਗਏ।
ਡੈਕ ਪਹਿਲਾਂ ਲੱਗਿਆ ਵਾ ਸੀਗਾ, ਛਤਰੀ ਪਹਿਲਾਂ ਹੀ ਲੱਗੀ ਵੀ ਸੀਗੀ ਇਹ।
ਠੀਕ ਆ, ਇਹ ਐਵੇਂ ਜੁੱਕਰੀ ਲੱਗਿਆ ਹੋਇਆ ਸਾਰਾ ਕੁਝ।
ਹਾਂ, ਇਦਾਂ ਹੀ ਲੱਗੀ ਸੀ।
ਠੀਕ ਆ, ਆਹ ਚੀਜ਼ ਪੂਰੀ ਘੈਂਟ ਬਣ ਗਈ।
ਬਾਕੀ ਸਾਰੀ।
ਕਲੱਚ ਵਗੈਰਾ ਜਿਹੜਾ ਉੱਪਰੋਂ ਮਰੂਤੀ ਕਲੱਚ ਆਪਾਂ ਕਹਿ ਦਿੰਦੇ ਆ ਨਾ, ਜਿਵੇਂ ਹੁਣ ਸਾਰੇ ਟਰੈਕਟਰਾਂ ਦਾ ਉਵੇਂ ਜੋਕਰ ਕਰਤਾ।
ਹਾਂ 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 ਹਾਂ। ਹਾਰਨ ਲਾਇਆ ਇਹਦੇ ਇੱਕ,
ਠੀਕ ਆ,
ਹਵਾ ਭਰਨ ਵਾਲੀ ਹੈ, ਕੰਪਰੈਸ਼ਰ ਫਿੱਟ ਕਰਕੇ ਏਸੀ ਵਾਲਾ, ਹਵਾ ਹਵਾ ਵਿੱਚ ਭਰ ਕੇ ਤੇ ਹਾਰਨ।
ਕੰਪਰੈਸਰ ਨਾਲ ਦੀ ਨਾਲ ਹਵਾ। ਠੀਕ ਆ, ਓਕੇ। ਆ ਇੱਕ ਪਲੇਟਫਾਰਮ ਵਾਲਾ ਜਿਹੜਾ ਕਿਹੜੀ ਖੁੱਲਾ ਡੁੱਲਾ ਬਣ ਜਾਂਦਾ ਟਰੈਕਟਰ।
ਪੂਰਾ ਵਧੀਆ, ਪੂਰਾ ਕੰਫਰਟੇਬਲ।
ਤੇ ਟਾਇਰ ਆ ਮੂਹਰਲੇ ਕਿੰਨੇ ਨੰਬਰ ਨੇ ਇਹ?
ਇਹ ਹੈਗੇ ਆ ਚਾਰ ਸੌ ਚਾਲੀ ਪੈਂਹਠ ਚੌਵੀ, ਇਹ ਸਤਾਰਾਂ ਨੰਬਰ ਚੌੜਾ ਇਹ।
ਚਾਰ ਸੌ ਚਾਲੀ ਪੈਂਹਠ ਚੌਵੀ ਦੇ। ਠੀਕ ਹੈ, ਸਤਾਰਾਂ ਨੰਬਰ ਚੌੜਾ ਹੈਗਾ।
ਹਾਂ
ਮਤਲਬ ਕਿ ਆਪਾਂ ਐਂ ਕਹੀਏ ਸੋਲਾਂ ਦੇ ਟਾਇਰਾਂ ਨਾਲੋਂ ਵੀ ਟਾਇਰ ਚੌੜਾ ਹੈਗਾ ਇਹ, ਹਨਾ?
ਹਾਂ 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 ਹਾਂ। ਟਿਊਬਾਂ ਬਹੁਤ ਔਖੀਆਂ ਮਿਲ ਜਾਂਦੀਆਂ।
ਮਗਰਲੇ। ਠੀਕ ਹੈ, ਤੇ ਬਾਕੀ ਬੈਂਪਰ ਵਗੈਰਾ, ਹਾਰਨ ਵਗੈਰਾ ਹੈ ਨਾ, A to Z feature ਲਾ ਕੇ ਤੇ ਅੱਜ ਕੰਪਲੀਟ ਹੋ ਗਿਆ, ਤੇ ਕੱਲ ਨੂੰ ਇਹ ਟਰੈਕਟਰ ਨੇ ਤੁਰਨਾ ਹੈ ਨਾ। ਤੇ ਮਿੱਤਰੋ, ਬਾਕੀ ਤੁਸੀਂ ਦੱਸੋ ਕਮੈਂਟ ਕਰਕੇ ਕਿਵੇਂ ਲੱਗਿਆ।
ਹਾਂ, ਕੱਲ੍ਹ ਨੂੰ ਤੁਰ ਜਾਣਾ।
ਇੱਧਰਲੀ ਸਾਈਡ ਤੇ ਆ ਤਿਆਰ ਹੋਈ ਜਾਂਦਾ ਤੇ ਫੋਰ ਵੀਲ, ਇਹ ਵੀ ਫੋਰ ਵੀਲ ਤਿਆਰ ਹੋਣਾਗਾ।
ਹਾਂ, ਇਹ ਵੀ ਹੋ ਗਿਆ, ਅੱਧਾ ਦਾ ਕੰਮ ਹੋ ਗਿਆ ਸੀ ਇਹਦਾ,
ਠੀਕ ਆ, ਓਕੇ, ਹਜੇ ਕੰਮ ਚੱਲੀ ਜਾਂਦਾਗਾ।
ਚੱਲੀ ਜਾਂਦਾ ਇਹਦਾ। ਇਧਰ ਨਵੀਂ ਨਵੀਂ ਜਗ੍ਹਾ ਵਰਕਸ਼ਾਪ ਸ਼ਿਫਟ ਕਰਨੀ ਸੀ ਨਾ,
ਠੀਕ ਆ, ਓਕੇ। ਮਿੱਤਰੋ, ਨਵੀਂ ਵਰਕਸ਼ਾਪ ਦੇ ਵਿੱਚ ਖੜੇ ਆ, ਕਿਉਂਕਿ ਟਰੈਕਟਰ ਉੱਧਰ ਵੀ ਖੜਿਆ, ਇੱਧਰ ਵੀ ਖੋਲੀ ਜਾਂਦੇ ਨੇ ਉਹਦੇ ਨਾਲ ਦੀ ਨਾਲ। ਇੱਧਰ ਉਹਦਾ ਕੰਮ ਕੀ ਕਰਨਾਗਾ?
ਉਹਦਾ ਸੈਂਪਲ ਹੀ ਤਿਆਰ ਕਰਨਾ ਸੀ।
ਅੱਛਾ, ਉਹ ਸੈਂਪਲ ਤਿਆਰ ਆ।
ਹਾਂ
ਮਤਲਬ ਕਿ ਫੋਰ ਵੀਲ ਆ, ਇੱਧਰ ਆ ਖੜਾ ਆ ਖੜਾਗਾ।
ਹਾਂ।
ਇੱਥੋਂ ਜਿਹੜੇ ਮਿੱਤਰੋ ਕਹਿੰਦੀ ਪੰਜਾਬ ਦੇ ਵਿੱਚੋਂ ਪਹਿਲਾ ਟਰੈਕਟਰ ਆ, ਸੰਨ ਕਿੰਨੇ ਚ ਕੀਤਾ ਸੀ ਤਿਆਰ ਉਹ ਫੋਰ ਬਾਈ ਫੋਰ?
ਕਿਹੜਾ? ਫੋਰ ਬਾਈ ਫੋਰ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਫੋਰ ਬਾਈ ਫੋਰ ਟਰੈਕਟਰ ਕੀਤੇ ਨੂੰ, ਪ੍ਰੋਪਰ ਗੇਅਰਾਂ ਦੇ ਵਿੱਚ ਜਮਾਂ ਜੈਨੂਅਨ ਤਰੀਕੇ ਦੇ ਨਾਲ ਫੋਰ ਬਾਈ ਫੋਰ ਟਰੈਕਟਰ ਆ ਜਿਹੜੇ ਜੇ ਕਿਸੇ ਵੀ ਵੀਰ ਨੇ ਕਰਵਾਉਣਾ, ਇੱਧਰ ਚੱਲੀ ਜਾਂਦਾ ਤੇ ਫੋਰ ਵੀਲ ਦਾ ਪਿੱਛੋਂ ਗੇਅਰ ਬਾਕਸ ਲੱਗ ਚੁੱਕਿਆ, ਸਾਰਾ ਕੰਪਲੀਟ ਹੋ ਚੁੱਕਿਆ, ਟਾਇਰ ਵਗੈਰਾ ਤੇ ਟਰਾਈ ਤੇ ਇਕੱਲਾ ਪਾਸ ਕਰਨ ਵਾਲਾ ਰਹਿ ਗਿਆ ਨਾ ਟਰੈਕਟਰ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਟਰੈਕਟਰਾਂ ਦੀ ਪਾਵਰ ਵਗੈਰਾ ਜਿਹੜੀ ਫਿਰ ਕਿੰਨੀ ਕੁ ਵਧਾ ਦਿੰਦੇ ਹੋਗੇ ਫੋਰ ਵੀਲ ਤੇ?
ਪਾਵਰ ਦਾ ਇੰਜਣ ਹੀ ਇੰਜਣ ਹੀ ਵੱਡਾ ਕਰ ਦਿੰਦੇ ਆ।
ਇੰਜਨ ਹੀ ਵੱਡਾ ਕਰ ਦਿੰਦੇ ਹੋ।
ਹਾਂ, ਪਝੱਤਰ ਵਾਲਾ, ਪਚਾਸੀ ਵਾਲਾ ਇੰਜਣ ਵੱਡਾ ਕਰ ਦਿੰਦੇ ਆ ਬਸ।
ਠੀਕ ਆ। ਤੇ ਜਿਵੇਂ ਹੁਣ ਸੈਂਪਲ ਟਰੈਕਟਰ ਆ ਤੇ ਫੋਰ ਵੀਲ ਆ, ਇਹਦੇ ਲਈ ਪੰਪ ਦੀ ਮੋਡੀਫਿਕੇਸ਼ਨ ਵੀ ਕਰਨੀ ਪੈਂਦੀ ਆ ਕੁਛ ਨਾ ਕੁਛ?
ਹਾਂ, ਕਰਨੀ ਪੈਂਦੀ ਥੋੜ੍ਹੀ ਜਿਹੀ, ਫੇਰ ਹੀ ਖਿੱਚਦਾ।
ਉਹ ਸੈਂਪਲ ਨਹੀਂ ਚੱਲਦਾ ਜਮਾਂ।
ਨਹੀਂ, ਸੈਂਪਲ ਨਹੀਂ ਚੱਲਦਾ।
ਠੀਕ ਆ, ਇੰਜਨ ਵੀ ਵੱਡਾ ਕਰਨਾ ਪੈਂਦਾ ਇੱਕ ਸੌ ਪੰਜ ਵਗੈਰਾ ਬੋਰ ਦਾ ਨਾ, ਇੱਕ ਸੌ ਸੱਤ ਦਾ ਆ ਗਿਆ ਹੋਣਾ,
ਹਾਂ ਹਾਂ, ਇੰਜਣ ਹੀ ਵੱਡਾ ਕਰਨਾ ਫਿਰ ਉਹ ਟਾਇਰ ਛੋਟ, ਜੇ ਸੈਂਪਲ ਇੰਜਣ ਰੱਖਣਾ ਫਿਰ ਟਾਇਰ ਛੋਟੇ ਕਰਨੇ ਪੈਂਦੇ ਆ।
ਫਿਰ ਟਾਇਰ ਛੋਟੇ ਕਰਨੇ ਪੈਣਗੇ।
ਹਾਂ।
ਠੀਕ ਆ, ਉਹ ਟਰੈਕਟਰ ਦਾ ਮੰਨਣ ਲੱਗ ਜਾਂਦਾ ਹੋਊਗਾ।
ਫਿਰ ਤਾਂ ਹਾਂ,
ਤੇ ਫਿਰ ਗੇਅਰ ਵਗੈਰਾ ਦਾ ਵੀ ਵਾਹਵਾ ਕੁਝ ਚੇਂਜ ਕਰਨਾ ਪੈਂਦਾ ਕਿ
ਉਹ ਕਰਨਾ ਹੀ ਪੈਂਦਾ, ਫੋਰ ਵੀਲ 'ਚ ਕਰਨਾ ਪੈਂਦਾ।
ਸਾਰਾ A to Z?
ਹਾਂ, ਉਹ ਤਾਂ ਬਥੇਰਿਆਂ ਨੇ ਜ਼ੋਰ ਜ਼ੋਰ ਲਾ ਕੇ ਦੇਖ ਲਿਆ, ਪਰ ਨਹੀਂ ਚੱਲਿਆ ਕਿਸੇ ਤੋਂ।
ਹਾਂ, ਹੋਈ ਨਹੀਂ ਗੱਲ।
ਨਾ ਨਾ, ਹਿਸਾਬ 'ਚ ਹੀ ਨਹੀਂ ਆਇਆ ਕਿਸੇ ਦੇ।
ਤੇ ਮਤਲਬ ਕਿ ਜਿਵੇਂ ਤੂੰ ਦੱਸਦਾ ਸੀ ਵੀ ਆਪਾਂ ਨੂੰ ਆਫ ਕੈਮਰੇ ਦੇ ਵਿੱਚ ਵੀ ਬਹੁਤ ਜ਼ਿਆਦਾ ਖਰਚਾ ਆ ਗਿਆ ਸੀ ਨਾ ਟਰੈਕਟਰ ਤੇ, ਬਹੁਤ ਜ਼ਿਆਦਾ ਮੱਥਾ ਮਾਰਿਆ।
ਹਾਂ ਹਾਂ ਹਾਂ, ਬਹੁਤ ਜ਼ਿਆਦਾ। ਪਹਿਲੇ ਤੇ ਬਹੁਤ ਖਰਚਾ ਆਇਆ ਸੀਗਾ, ਹੁਣ ਤਾਂ ਕਰ ਲੈਂਦੇ ਹਿਸਾਬ 'ਚ ਹੀ ਹੁੰਦਾ।
ਠੀਕ ਆ। ਉਦੋਂ ਪਹਿਲਾਂ ਕਿੰਨਾ ਕੁ ਟਾਈਮ ਮੱਥਾ ਮਾਰੀ ਗਏ ਫੋਰ ਵੀਲ ਕਰਨ ਤੇ ਟਰੈਕਟਰ?
ਸਾਲ ਸਾਲ ਇੱਕ ਸਾਲ ਪੂਰਾ ਮੱਥਾ ਮਾਰਿਆ।
ਸਾ ਪੂਰਾ ਮੱਥਾ ਮਾਰਿਆ ਫੋਰ ਵੀਲ ਕਰਨਾ ਹੀ ਕਰਨਾਗਾ।
ਹਾਂ ਹਾਂ ਹਾਂ, ਉਹ ਵੀ ਆਪਦਾ ਟਰੈਕਟਰ ਲੈ ਕੇ ਆਪਦਾ ਸਾਰਾ ਕੁਛ ਕਰਕੇ।
ਠੀਕ ਆ। ਅੱਛਾ, ਆਪ ਹੀ ਲਿਆਂਦਾ ਟਰੈਕਟਰ ਵੀ ਆਪਦਾ ਹੀ?
ਹਾਂ, ਸਾਰਾ ਕੁਛ ਆਪਦਾ ਕਰਕੇ।
ਠੀਕ ਆ। ਤੇ ਬਾਕੀ ਮਿੱਤਰੋ, ਜੇਕਰ ਕਿਸੇ ਵੀ ਵੀਰ ਨੇ ਟਰੈਕਟਰ ਮੋਡੀਫਿਕੇਸ਼ਨ ਕਰਵਾਉਣਾ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਹੁਣ ਪ੍ਰੋਪਰ ਸਾਰਾ ਕੰਮ A to Z ਇੱਧਰ ਤੁਸੀਂ ਦੇਖ ਲਓ, ਮਸ਼ੀਨਾਂ ਵਗੈਰਾ, ਪੇਂਟ ਪੂੰਟ ਦਾ ਉਰੇ ਸਾਰਾ ਹੁਣ ਪ੍ਰੋਪਰ ਕਰ ਦੇਣਾਗਾ ਸਾਰਾ।
ਪੇਂਟ ਪੂੰਟ ਦਾ ਵੀ ਆਪਣੇ ਕੋਲ ਸਾਰਾ ਫੁੱਲ ਆ। ਹਾਂ, ਭੱਠੀ ਪੇਂਟ।
ਅੱਗੇ ਪੇਂਟ ਬਾਹਰੋਂ ਹੁੰਦਾ ਸੀ ਟਰੈਕਟਰ, ਹੁਣ ਇੱਥੇ ਹੀ ਹੋਣ ਲੱਗ ਗਿਆ। ਇਹ ਵੀ ਟਰੈਕਟਰ ਜਿਹੜਾ ਇੱਥੇ ਹੀ ਪੇਂਟ ਹੋਇਆ ਨਾ ਸਾਰਾ A to Z।
ਹਾਂ
ਬਾਕੀ ਇੰਜਨ ਗੇਅਰ ਦਾ ਸਾਰਾ, ਪਾਵਰ ਸ਼ੇਅਰ ਨਾ, ਫੋਰ ਵੀਲ ਦਾ ਸਾਰਾ ਕੰਮ A to Z tractor ਦਾ ਇੱਥੇ ਹੀ ਹੋਇਆ ਕਰੂਗਾ ਤੁਹਾਡੇ ਸਾਹਮਣੇ, ਅੱਖਾਂ ਦੇ ਸਾਹਮਣੇ ਨਾ। ਤੇ ਜਿੱਥੋਂ ਵੀ ਕਰਵਾਉਣਾ ਕੋਈ ਫੋਰਡ ਵਗੈਰਾ ਨਾਟ ਗਿਆਰਾਂ ਤੇ ਮਤਲਬ ਕਿ ਨਾਟ ਗਿਆਰਾਂ ਤਾਂ ਇਕੱਲੇ ਫੋਰ ਵੀਲ ਕਰ ਦੇਣਾ, ਬਾਕੀ ਰੰਗ ਪੇਂਟ ਜਿਹੜਾ ਕੋਈ ਹੋਰ ਜਿਹੜਾ ਮਰਜ਼ੀ ਟਰੈਕਟਰ ਕਰਵਾ ਸਕਦੇ ਹੋ।
ਹਾਂ, ਨਾਟ ਗਿਆਰਾਂ। ਹਾਂ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂ, ਇੰਜਨ ਗੇਅਰ ਦਾ ਨਹੀਂ, ਇਕੱਲੇ ਪੇਂਟ ਪੂੰਟ ਦਾ ਤੇ ਉਤਲਾ ਸਮਾਨ।
ਤੇ ਇੰਜਨ ਗੇਅਰ ਦਾ ਵੀ ਕੰਮ ਹੋ ਜਾ ਕਰੂ ਸਾਰਿਆਂ ਦਾ।
ਇੰਜਨ ਗੇਅਰ ਦਾ ਆਪਦਾ ਕਰਵਾ ਕੇ ਆਉਣ ਜੋ ਕੁਛ ਕਰਾਉਣਾ।
ਠੀਕ ਆ। ਬਾਕੀ ਇੰਜਨ ਗੇਅਰ ਦਾ ਉਹਦਾ ਕਰਵਾ ਕੇ ਆਉਣਾ ਹੋਰ ਟਰੈਕਟਰਾਂ ਦਾ, ਜਿਵੇਂ ਨਾਟ ਗਿਆਰਾਂ ਦਾ ਇਹਦਾ ਸਾਰਾ A to Z ਕੰਮ ਹੋ ਜੂ।
ਹਾਂ ਹਾਂ ਹਾਂ, ਇਹ ਜੇ ਸਾਰਾ ਤਿਆਰ ਕਰਨਾ ਫਿਰ ਇਹ ਸਾਰਾ ਹੋ ਸਾਰਾ ਹੋਊਗਾ ਆਪਣੇ ਕੋਲੋਂ।
ਠੀਕ ਆ। ਤੇ ਮਿੱਤਰੋ, ਆਹ ਪਲੇਟਫਾਰਮ ਵਗੈਰਾ ਕਿਸੇ ਵੀ ਟਰੈਕਟਰ ਤੇ ਲਾਉਣਾ, ਸਵਰਾਜ ਤੇ, ਕਿਸੇ ਵੀ ਟਰੈਕਟਰ, ਕੋਈ ਵੀ ਕੰਪਨੀ ਦਾ ਟਰੈਕਟਰ ਹੈ ਨਾ, ਤਾਂ ਤੁਸੀਂ ਇੱਥੋਂ ਲਵਾ ਸਕਦੇ ਹੋਗੇ। ਬੈਂਪਰ ਵਗੈਰਾ, ਫਾਈਬਰ ਦਾਤਰੀ ਵਗੈਰਾ, ਸਾਰਾ ਕੁਝ, ਸਪਿਨਰ ਸਪੂਨਰ ਵਗੈਰਾ ਤੁਸੀਂ ਇੱਥੋਂ ਜਿਹੜੇ ਲਵਾ ਸਕਦੇ ਹੋ ਨਾ, ਤੇ ਤੁਹਾਨੂੰ ਲਾ ਕੇ ਮਿਲ ਜਾਣਗੇ।
ਹਾਂ, ਸਾਰਾ ਕੁਛ।
ਬਾਕੀ ਨਾਟ ਗਿਆਰਾਂ ਦੱਸ ਦਿਓ ਵੀ ਕਿਵੇਂ ਤਿਆਰ ਹੈ। ਪੀਟਰ ਬਿਲਟ ਦੇ ਬਾਹਰੋਂ ਮੰਗਾ ਮੰਗਾ ਕੇ ਕਿਹੜੇ ਕਿਹੜੇ ਪੀਟਰ ਇੰਗਲੈਂਡ ਵਾਲੇ ਸ਼ੀਸ਼ੇ ਜਿਹੜੇ ਉਹ ਲਵਾਏ ਹੋਏ ਨੇ ਵੀਰ ਉਹਨਾਂ ਨੇ ਪੂਰਾ। ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੈ ਨਾ, ਵਿੱਚ ਲੋਕ ਕਹਿ ਦਿੰਦੇ ਨੇ ਵੀ ਇਦੋਂ ਤਾਂ ਨਵਾਂ ਲੈ ਲੈਂਦਾ, ਪਰ ਜਿਹੜਾ ਇਹਨੇ ਨਜ਼ਾਰਾ ਦੇਣਾ ਉਹ ਇਹਦੇ ਵਾਲਾ ਹੀ ਆ।
ਹਾਂ, ਨਹੀਂ ਨਹੀਂ, ਸ਼ੌਂਕ ਆ ਬਾਈ ਤੋਂ ਪੁੱਛਣ ਵਾਲਾ ਵੀ ਗੋਰੇ ਤੋਂ ਵੀ ਕਿੰਨਾ ਟਾਈਮ ਤੇ ਕਿੰਨੇ ਕੁ ਟਾਈਮ ਬਾਅਦ ਜਾਣਾ ਘਰੇ ਇਹ।
ਠੀਕ ਆ।
ਹਾਂ, ਪਹਿਲਾਂ ਕਿਤੇ ਹੋ ਪਹਿਲਾਂ ਕੋਈ ਹੋਰ ਕੀ ਕਰਦਾ ਸੀ ਤਿਆਰ ਇਹਨੂੰ।
ਇਹ ਮਤਲਬ ਕਿ ਉਹਨੂੰ ਚਾਣਾ ਜੀ ਹੋਈ ਪਈ ਨਾ ਪੂਰੀ। ਅੱਛਾ, ਇਹ ਟਰੈਕਟਰ ਨੂੰ।
ਹਾਂ, ਨਾ, ਪਹਿਲਾਂ ਬਰਨਾਲੇ ਕਰਦੇ ਸੀ ਤਿਆਰ, ਉਹਨਾਂ ਤੋਂ ਨਹੀਂ ਬਣੀ ਗੱਲ ਵੀ ਆਪਾਂ ਨਾਂ ਨਹੀਂ ਲੈਂਦੇ।
ਠੀਕ ਆ, ਉਹ ਬਣੀ ਨਹੀਂ ਗੱਲ ਫਿਰ। ਹਾਂ, ਠੀਕ ਆ। ਓਕੇ,
ਕੋਈ ਦੇਂਦਾ ਸੀ ਜ਼ੋਰ ਲਾ ਕੇ ਵੀ ਕਰਦਾ ਸੀਗਾ, ਅਸੀਂ ਵੀ ਅਸੀਂ ਕਰ ਲਾਂਗੇ।
ਠੀਕ ਆ, ਪਰ ਬਣੀ ਨਹੀਂ ਗੱਲ ਉਹ।
ਨਾ ਨਾ ਨਾ,
ਦੋ ਤਿੰਨ ਸਾਲ ਉਹ ਵੀ ਮੱਥਾ ਮਾਰ ਕੇ ਉਹਨਾਂ ਤੋਂ ਬਣੀ ਪ੍ਰੋਪਰ।
ਦੋ ਸਾਲ ਦੋ ਸਾਲ ਤੋਂ ਉੱਤੇ ਹੋਣ ਵਾਲਾ। ਹਾਂ, ਸਾਡੇ ਕੋਲ ਤਾਂ ਥੋੜ੍ਹੇ ਟਾਈਮ ਹੀ ਹੋਇਆ ਇਹਨੂੰ।
ਠੀਕ ਹੈ। ਤੇ ਮਿੱਤਰੋ, ਓਕੇ,
ਸਾਡੇ ਕੋਲ ਤਾਂ ਇਹਦਾ ਕਰਾਉਣ ਨਹੀਂ ਮਿਲਿਆ ਸੀਗਾ, ਬਸ ਕਰਾਉਣ ਇਹਦਾ ਵੱਧ ਭਾਈ ਦਾ ਕਰਿਆ ਥੋੜ੍ਹਾ ਜਿਹਾ।
ਹਾਂ, ਠੀਕ ਆ। ਅੱਛਾ, ਆਮ ਟਰੈਕਟਰਾਂ ਦੇ ਨਾਲੋਂ।
ਹਾਂ ਹਾਂ, ਹਿੰਦੁਸਤਾਨ ਵਾਲਾ ਕਰਾਉਣ ਪਾਇਆ।
ਠੀਕ ਆ, ਉਹਦੇ ਨਾਲ ਫਿਰ ਸਪੀਡ ਵੱਧ ਜਾਂਦੀ ਹੈ ਇਹਦੀ।
ਉਹਦੇ ਵੱਜ ਜਾਂਦੀ ਆ,
ਠੀਕ ਆ। ਹੁਣ ਕਿੰਨੇ ਕਿਤੇ ਚੜ ਜਾਂਦਾ ਇਹ?
ਚੜ੍ਹ ਜਾਂਦਾ ਸੱਠ ਪੈਂਹਠ ਸੱਤਰ ਤੇ ਸੱਤਰ ਤੇ ਚੜ੍ਹ ਜਾਂਦਾ।
ਪੈਂਹਠ ਸੱਤਰ ਤੇ ਚੜ ਜਾਂਦਾ ਆਰਾਮ ਨਾਲ। ਜਿਵੇਂ ਇੱਕ ਆਪਣੇ ਕੋਲੇ ਪਹਿਲਾਂ ਟਰੈਕਟਰ ਆ ਉਹ ਬਹੁਤ ਭੱਜਦਾ ਸੀ ਨਾ, ਉਹ ਵੀ ਹੈਗਾ ਗਾ।
ਉਹ ਵੀ ਹੈਗਾ। ਹਾਂ, ਉਹ ਵੀ ਬਾਈ ਦਾ ਬਸ ਕਰਨਾ ਤਿਆਰ।
ਠੀਕ ਆ, ਉਹ ਵੀ ਤਿਆਰ ਹੋਣਾਗਾ।
ਉਹਦਾ ਵੀ ਸਮਾਨ ਬਣੀ ਜਾਂਦਾ ਸੀਗਾ, ਉਹ ਥੋੜ੍ਹਾ ਗੇਅਰ ਦਾ ਸਮਾਨ ਸੀ, ਗੇਅਰ ਲੱਗਦਾ ਕਰਨਾ ਸੀ ਅੱਡ।
ਠੀਕ ਆ। ਓਕੇ, ਇਹਦੇ ਕੰਪਰੈਸਰ ਵਗੈਰਾ ਵੀ ਅੱਡ ਚਾ ਕਰਤਾ ਹੈ। ਟੈਂਕੀ ਵਗੈਰਾ ਮਿੱਤਰੋ ਆਹ ਲਾਤੀ, ਮਾੜਾ ਨੇੜੇ ਆ ਕੇ ਬਿੰਦਰਾ ਦਿਖਾ ਦੇ ਟੈਂਕੀ ਵਗੈਰਾ ਥੱਲੇ, ਹਾਰਨ ਵਗੈਰਾ ਫਿਰ ਥੱਲੇ।
ਸਾਰਾ ਕੁਛ ਅੱਡੋ ਅੱਡ। ਟੈਂਕੀ ਗੇਜ ਗੇਜ ਵੀ ਲਾਈ ਇਹਦੀ ਵੀ ਕੰਪਰੈਸ਼ਰ।
ਓਕੇ, ਕੰਪਰੈਸਰ ਵਾਲੀ।
ਹਾਂ
ਠੀਕ ਆ, ਉਹ ਸਿੱਕ ਜੀ ਨਾਲ ਦੀ ਨਾਲ ਮਾਰ ਜਾਂਦਾ ਹੋਊ ਜਦੋਂ ਫੁੱਲ ਹੋ ਜਾਂਦਾ ਹੋਊ ਨਾ।
ਹਾਂ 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 ਹਾਂ,
ਠੀਕ ਆ।
ਤੇ ਬਾਕੀ ਗੱਲ ਆਹ ਚੀਜ਼ ਫਿਰ ਇਹਦੇ ਵਿੱਚ ਜਿਹੜੇ ਕਲੱਚ ਵਗੈਰਾ ਬ੍ਰੇਕ ਵਰਤੇ ਗਏ ਨੇ, ਇਹ ਜਿਹੜੇ ਜਿਹੜੇ ਕਿਹੜੀ ਬ੍ਰੇਕਾਂ ਵਾਲਾ ਉਹ ਸਿਸਟਮ ਆ, ਉਹ ਕਿਹੜੇ ਟਰੈਕਟਰ ਦਾ? ਨੋਵਾ ਦਾ ਸਾਰਾ?
ਅਰਜਨ ਉਹਦਾ ਸਾਰਾ ਕੁਛ।
ਠੀਕ ਹੈ। ਤੇਲ ਬ੍ਰੇਕ ਪ੍ਰੈਸ਼ਰ ਹੀ ਨਹੀਂ ਉਵੇਂ ਓਇਲ ਪੂਰੇ ਜਚਾ ਕੇ ਲੈਂਦਾ ਬ੍ਰੇਕ?
ਹਾਂ, ਆਇਲ ਬ੍ਰੇਕ ਹੈ ਜੀ। ਹਾਂ, ਪੂਰੇ ਨਜ਼ਾਰੇਦਾਰ।
ਠੀਕ ਹੈ, ਨਜ਼ਾਰੇਦਾਰ।
ਕਲੱਚ ਕਲੁੱਚ ਆਵਾ ਜਵਾਕ ਨਾ ਲਵੇ ਕੋਈ।
ਹਾਂ, ਠੀਕ ਹੈ, ਓਕੇ, ਜਮਾ ਰਹਿ ਲਾਗਾ।
ਕਿੰਨਾ ਕੁ ਭਾਰ ਵਾਲਾ ਪੂਰਾ ਰਲਾ।
ਠੀਕ ਹੈ। ਨਹੀਂ ਆਮ ਕਹਿੰਦਾ ਵੀ ਟਾਇਟ ਆ ਰਿਹਾ ਹਨਾ, ਹੋ ਹੋ ਜਾਂਦਾ ਗਾ।
ਨਾ ਨਾ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ। ਤੇ ਇਹ ਤੇ ਮਤਲਬ ਕਿ ਹੁਣ ਆਪਣਾ ਕਹਿ ਦਈਏ ਵੀ ਖਰਚੇ ਦੀ ਗੱਲ, ਖਰਚਾ ਕਿੰਨਾ ਕੁ ਆ ਗਿਆ ਹੋਊਗਾ?
ਖਰਚਾ ਤਾਂ ਯਾਰ ਬੇਹਿਸਾਬਾ।
ਪੁੱਛੀ ਨਾ, ਨਵੇਂ ਨਾਲੋਂ ਵੱਧ ਲੱਗ ਜਾਂਦੇ ਆ ਹੈ ਨਵੇਂ ਨਾਲੋਂ।
ਹਾਂ, ਵਾਧੂ ਵਾਧੂ ਵਾਧੂ। ਹਾਂ
ਤੇ ਉਦੋਂ ਬਾਅਦ ਮਿੱਤਰੋ ਕੰਮ ਵਾਲਾ ਤੁਹਾਡੇ ਸਾਹਮਣੇ ਟਰੈਕਟਰ ਹੈ ਨਾ, ਵੀ ਜਿਹੜਾ ਸੌਂਕੀਆ ਬੰਦੇ ਨੇ ਰੁਪਈਏ ਲਾਉਣੇ ਆ, ਉਹ ਐ ਨਹੀਂ ਦੇਖਦਾ ਵੀ ਨਵਾਂ ਪੁਰਾਣਾ ਹੈ ਨਾ, ਉਹਨੇ ਤਾਂ ਤਿਆਰ ਕਰਵਾਈ ਲੈਣਾਗਾ ਸੌਂਕੀਆ।
ਹਾਂ, ਤਿਆਰ ਕਰਾ ਹੀ ਲੈਣਾ ਉਹਨੇ ਤਾਂ।
ਬਾਕੀ ਵਿੱਚ ਕਹਿੰਦੇ ਨੇ ਨਵਾਂ ਲੈ ਲਈਏ, ਇਹ ਵੀਰਾਂ ਨੇ ਮਤਲਬ ਕਿ ਕਹਿੰਦੀ ਚੋਇਸ ਹੁੰਦੀ ਆ, ਪੁਰਾਣੇ ਟਰੈਕਟਰ ਨੇ ਰੱਖੇ ਹੋਏ ਤਾਂ ਮੋਡੀਫਿਕੇਸ਼ਨ ਤੇ ਜ਼ੋਰ ਲਾ ਦਿੰਦੇ ਨੇ ਵੱਧ ਨਾ ਤਿਆਰ ਕਰਵਾਉਣ ਤੇ।
ਹਾਂਜੀ
ਜਿਵੇਂ ਮੇਰੇ ਕੋਲੇ ਵੀ ਰੱਖਿਆ ਹੋਇਆ, ਤੇਰੇ ਕੋਲੇ ਵੀ ਰੱਖਿਆ ਹੋਇਆ, ਤੇ ਇਹ ਵੀ ਰੱਖੀ ਰਹਿੰਦੇ ਨੇ ਵੀਰ।
ਹਾਂਜੀ ਹਾਂਜੀ
ਤੇ ਬਾਕੀ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕਿਸੇ ਨੇ ਵੀ ਵੀਰ ਨੇ ਟਰੈਕਟਰ ਤਿਆਰ ਕਰਵਾਉਣਾ ਤਾਂ ਰੂਪ ਐਗਰੋ ਵਰਕਸ ਤਾਂ ਭਾਈ ਰੂਪਾ ਹੈ ਨਾ, ਇੱਥੇ ਆ ਕੇ ਤੁਸੀਂ ਦੇਖ ਲਓ ਮੇਨ ਰੋਡ ਦੇ ਉੱਤੇ ਵਰਕਸ਼ਾਪ ਮਿੱਤਰੋ, ਨਵੀਂ ਵਰਕਸ਼ਾਪ ਪੈ ਚੁੱਕੀ ਆ।
ਹਾਂਜੀ।
ਪਹਿਲਾਂ ਅੰਦਰ ਸੀ ਪੁਲ ਦੇ ਥੱਲੇ ਤੇ ਹੁਣ ਬਾਹਰਲੀ ਸਾਈਡ ਦੇ ਉੱਤੇ ਵਰਕਸ਼ਾਪ ਜਿਹੜੀ ਆ ਗਈ ਆ। ਹੁਣ ਟਰੈਕਟਰ ਕਹਦੀ ਵੀ ਇੱਥੋਂ ਹੀ ਨਵੇਂ ਰੂਪ ਦੇ ਵਿੱਚ ਤੁਹਾਨੂੰ ਮਿਲਿਆ ਕਰਨਗੇ। ਕੋਈ ਵੀ ਟਰੈਕਟਰ ਦੇ ਪਲੇਟਫਾਰਮ, ਸਾਤਰੀ ਵਗੈਰਾ, ਬੈਂਪਰ ਵਗੈਰਾ ਲਵਾਉਣਾ ਤੁਸੀਂ ਇੱਥੋਂ ਜਿਹੜਾ ਲਵਾ ਸਕਦੇ ਹੋ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਨਾਲ। ਧੰਨਵਾਦ ਜੀ।